ਅਰਜਨ ਸਾਹਿਬ ਜੀ ਨੇ ਬਾਣੀ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖ ਦਿੱਤੀ। ਹੁਣ ਇੱਥੇ ਚਾਰ ਗੁਰਸਿੱਖਾਂ ਦੀ ਬਾਣੀ ਵੀ ਲਿਖੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਸੋਲਾਂ ਸੌ ਚਾਰ ਈਸਵੀ ਦਾ ਉਹ ਦਿਨ ਆਇਆ ਹੈ ਜਿਸ ਦਿਨ ਮਹਾਰਾਜ ਨੇ ਬਾਣੀ ਦਾ
ਲਿਖਿਆ ਹੁਕਮ ਅਸਾਂ ਦਾ ਪਾਵਣਾ ਪਾਵਣਾ, ਲੈ ਕੇ ਨਾਲ ਸੰਗਤਾਂ ਨੂੰ ਚੱਲ ਆਵਣਾ।
ਵਰਗਾ ਦੁਨੀਆ ਦੇ ਵਿੱਚ ਸੀਸ ਕੋਈ ਨਾ ਹੋਵੇ ਜਿਹਦੇ ਉੱਤੇ ਬਾਣੀ ਦਾ ਸਰੂਪ ਰੱਖਣਾ ਹੈ। ਯਾਦ ਰੱਖਿਓ ਖਾਲਸਾ ਜੀਓ, ਅੱਜ ਅਸੀਂ ਕਿੰਨਾ ਸਿਰਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਟਿਕਾਉਣੇ, ਤੁਸੀਂ ਸੋਚਣਾ ਮੈਂ ਕੇਵਲ ਦੱਸੀ ਜਾਣਾ ਹੈ। ਆਓ ਤੱਕੀਏ, ਦੁਨੀਆ ਭਰ ਦੇ ਵਿੱਚ ਅੰਤਰ ਦ੍ਰਿਸ਼ਟੀ ਨੂੰ ਦੁਹਰਾਇਆ ਗੁਰੂ ਅਰਜਨ ਸਾਹਿਬ ਮਹਾਰਾਜ ਨੇ। ਸਾਰੀ ਦੁਨੀਆ ਦੇ ਵਿੱਚ ਸੁਰਤੀ ਲਾ ਕੇ
ਸਤਿਗੁਰਾਂ ਨੇ ਹੁਕਮਨਾਮੇ ਲਿਖ ਕੇ, ਸਤਿਗੁਰਾਂ ਨੇ ਹੁਕਮਨਾਮੇ ਲਿਖ ਕੇ ਭੇਜੇ ਵੱਲ ਸੰਗਤਾਂ ਦੇ ਜਿੱਥੇ ਵਸਦੇ ਵਸਦੇ ਗੁਰੂ ਕੇ ਸਿੱਖ ਪਿਆਰੇ, ਲੈ ਕੇ ਪਰਿਵਾਰ।
ਦੇ ਵੱਖ-ਵੱਖ ਕੋਨਿਆਂ ਵਿੱਚ ਰਹਿੰਦੇ ਹੋਏ ਸਿੱਖਾਂ ਨੂੰ ਬੁਲਾਉਣ ਵਾਸਤੇ ਕੁਝ ਚਿੱਠੀਆਂ ਲਿਖ ਕੇ ਭਾਰਤ ਦੀ ਧਰਤੀ ਦੇ ਸਿੱਖਾਂ ਨੂੰ ਆਵਾਜ਼ਾਂ ਤੇ ਖਾਲਸਾ ਜੀ ਉਹ ਸਿੱਖਾਂ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਆਉਣ ਦੀਆਂ ਤਕਰੀਰਾਂ ਮਹਾਰਾਜ ਨੇ ਚਿੱਠੀਆਂ ਦੇ ਵਿੱਚ ਲਿਖ ਕੇ ਇਹ ਇਉਂ ਭੇਜੀਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ ਕੇ ਪੁਨੀਤ ਕਹਦੇ
ਸਰ, ਕੀ ਨਾਮ ਆਪਣਾ ਜੀ?
ਸਰਦਾਰ ਸੁਖਜਿੰਦਰ ਸਿੰਘ ਜੀ।
ਸਰ, ਅੱਜ ਪਹਿਲੇ ਸਾਲਾਨਾ ਜੋੜ ਮੇਲਾ ਤੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ?
ਗੁਰਦੁਆਰਾ ਸਿੰਘ ਸਾਹਿਬ ਸਿੰਘ ਸਭਾ ਪੱਤੀ ਸਰਦਾਰ ਨਬੀ ਬਖਸ਼।
ਅੱਜ ਦੇ ਮੇਲੇ ਤੁਹਾਨੂੰ ਕਿੰਨੀ ਕਿੰਨੀ ਖੁਸ਼ੀ ਹੈ?
ਬਹੁਤ ਬਹੁਤ ਖੁਸ਼ੀ, ਬਹੁਤ।
ਇਹ ਜਿਹੜਾ ਜੋੜ ਮੇਲਾ ਚੱਲ ਰਿਹਾ, ਕਿੰਨੇ ਟਾਈਮ ਤੋਂ ਚੱਲ ਰਿਹਾ?
ਸੱਠ ਤੋਂ ਪੈਂਹਠ ਸਾਲ ਤੋਂ ਚੱਲ ਰਿਹਾ ਇਹ, ਪੁਰਾਣੇ ਬਜ਼ੁਰਗਾਂ ਤੋਂ ਰੀਤ ਚੱਲ ਰਹੀ ਆ। ਹਰ ਸਾਲ ਬਹੁਤ ਹੀ ਵੱਧ ਚੜ ਕੇ ਮਨਾਇਆ ਜਾਂਦਾ ਹੈ।
ਜੇ ਆਪਾਂ ਗੱਲ ਕਰੀਏ ਤਾਂ ਮੌਸਮ ਵੀ ਬੜਾ ਸੋਹਣਾ ਹੋ ਗਿਆ।
ਹਾਂਜੀ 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 ਹਾਂਜੀ, ਨਹੀਂ, ਬਹੁਤ ਸੋਹਣਾ।
ਸੰਗਤ ਵੀ ਦੂਰੋਂ ਆਈ ਚੱਲ ਚੱਲ ਕੇ ਸੰਗਤ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ। ਇਲਾਕੇ ਚੋਂ ਜਿਹੜੀਆਂ ਸੰਗਤਾਂ ਆਈਆਂ, ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ। ਹਾਂਜੀ।
ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ ਸੰਗਤ ਵਾਸਤੇ?
ਹਾਂਜੀ, ਉਹਨਾਂ ਵਾਸਤੇ ਚਾਹ ਪਾਣੀ ਦਾ, ਚਾਹ ਪਕੌੜਿਆਂ ਦਾ, ਠੰਡਿਆਂ ਦਾ ਜੀ, ਲੰਗਰ ਦਾ ਬਹੁਤ ਵਧੀਆ ਪ੍ਰੋਗਰਾਮ, ਹਾਂਜੀ।
ਇਹ ਜਿਹੜਾ ਸਾਲਾਨਾ ਜੋੜ ਮੇਲਾ ਵਾ, ਹਰ ਸਾਲ ਕਿਹੜੇ ਮਹੀਨੇ, ਕਿਹੜੀ ਤਰੀਕ ਨੂੰ ਹੁੰਦਾ?
ਹਾਂਜੀ, ਹਰ ਭਾਦੋ ਭਾਦੋ ਦੇ ਪਹਿਲੇ ਹਫ਼ਤੇ ਦਿਨ ਐਤਵਾਰ ਨੂੰ ਕਰਾਇਆ ਜਾਂਦਾ ਜੀ।
ਤੇ ਇਹਨਾਂ ਦੇ ਵੀਰਾਂ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਹੈ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਵਧੀਆ ਸਹਿਯੋਗ ਸੀਗਾ ਐਨ ਆਰ ਆਈ ਵੀਰਾਂ ਦਾ। ਹਰ ਸਾਲ ਵੱਧ ਚੜ ਕੇ ਕਰਦੇ ਜੀ ਐਨ ਆਰ ਆਈ ਵੀਰ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਕਿ ਗਲਤ ਰਾਹ ਨਸ਼ਿਆਂ ਵੱਲ ਚੱਲਦੇ ਨੇ, ਕੀ ਕਹੋ?
ਗੁਰੂ ਕੋ ਗੁਰੂ ਘਰ ਨਾਲ ਜੁੜਨਾ ਚਾਹੀਦਾ ਸੀ, ਅੰਮ੍ਰਿਤ ਛਕਣਾ ਚਾਹੀਦਾ ਜੀ ਤੇ ਪੜ੍ਹ ਲਿਖ ਕੇ ਵਧੀਆ ਕਿਸੇ ਮੁਕਾਮ ਤੇ ਪਹੁੰਚਣਾ ਚਾਹੀਦਾ ਜੀ। ਹਾਂਜੀ।
ਵਾਹਿਗੁਰੂ ਜੀ, ਕੀ ਨਾਮ ਆਪਣਾ ਜੀ?
ਵਾਹਿਗੁਰੂ ਜੀ ਕੀ ਫਤਿਹ।
ਤਰਸੇਮ ਸਿੰਘ ਜੀ।
ਜਿੰਨੀਆਂ ਵੀ ਸੰਗਤਾਂ ਨੇ
ਅੱਜ ਤੁਹਾਡੇ ਪਿੰਡ ਸਾਲਾਨਾ ਜੋੜ ਮੇਲਾ ਕਰਾਇਆ ਜਿਹੜਾ, ਗੁਰਦੁਆਰੇ ਦਾ ਨਾਮ ਕੀ ਹੈ?
ਅੰਮ੍ਰਿਤ ਵੇਲੇ ਕਰਕੇ ਹੁਣ ਤੱਕ
ਸਿੰਘ ਸਭਾ ਸਾਹਿਬ।
ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਵਾ?
ਹਾਜ਼ਰੀਆਂ ਭਰੀਆਂ ਹਨ,
ਹਾਂਜੀ।
ਤੁਹਾਨੂੰ ਅੱਜ ਦੇ ਮੇਲੇ ਦੀ ਕਿੰਨੀ ਖੁਸ਼ੀ ਆ?
ਸਰਬੱਤ ਸੰਗਤਾਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਖੁਸ਼ੀ ਹੈ ਜੀ, ਸਾਰਾ ਪਰਿਵਾਰ, ਰਿਸ਼ਤੇਦਾਰ, ਪਿੰਡ ਦਾ ਨਗਰ, ਸਾਰਿਆਂ ਨੇ ਰਲ ਮਿਲ ਕੇ ਕੀਤਾ ਜੀ।
ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ, ਉਪਰੰਤ ਦਾ ਲੰਗਰ ਤਿਆਰ ਹੈ।
ਬਹੁਤ ਵਧੀਆ ਜੀ। ਇਦਾਂ ਹੀ ਮਹਾਰਾਜ ਕਰਾਉਂਦਾ ਰਹੇ ਤੇ ਚੱਲਦੇ ਰਹਿਣੇ।
ਸੋ ਸਰਬੱਤ ਸੰਗਤਾਂ ਨੇ ਪ੍ਰਸ਼ਾਦਾ ਪਾਣੀ ਛਕ ਕੇ
ਗੁਰਦੁਆਰਾ ਸਾਹਿਬ ਕਿੰਨਾ ਕੁ ਪੁਰਾਣਾ ਵਾ?
ਗੁਰਦੁਆਰਾ ਸਾਹਿਬ ਵੀ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਹੁਣ ਤੱਕ ਆ ਵੀ ਸਾਡੇ ਬਜ਼ੁਰਗ ਵੀ ਪਹਿਲਾਂ ਇਹ ਮੇਲੇ ਨੂੰ ਮਨਾਉਂਦੇ ਆ, ਇਸੇ ਤਰ੍ਹਾਂ ਹੀ ਅਸੀਂ ਗਾਂਹ ਵੀ ਸੰਗਤ ਮਨਾਉਂਦੀ ਆ ਹਰ ਸਾਲ ਦੀ ਤਰ੍ਹਾਂ ਜੀ।
ਜਾਣਾ ਜੀ। ਬਾਬਾ ਜੀ ਜਿੰਨੇ ਗੁਰੂ ਦਰਬਾਰ ਦੇ ਵਿੱਚ ਪਹੁੰਚੀਆਂ ਭਾਈ, ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਆ ਸਵੇਰ ਤੋਂ ਲੈ ਕੇ ਕੀ ਕੀ ਪ੍ਰੋਗਰਾਮ ਚੱਲ ਰਹੇ ਸਵੇਰ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਸਵੇਰ ਦੇ ਇਹ ਸਵੇਰ ਤੋਂ ਚੱਲੇ ਜੀ, ਅਖੰਡ ਪਾਠ ਸਾਹਿਬ ਦੇ ਭੋਗ ਹੈ, ਅੱਜ ਤਿੰਨ ਦਿਨ ਹੋਏ ਜੀ ਚੱਲਦੇ ਨੂੰ। ਤੇ ਢਾਡੀ ਜਥਾ ਅੱਜ ਆਏ ਆ ਜੀ, ਬਹੁਤ ਵਧੀਆ। ਉਹਨਾਂ ਨੇ, ਬਾਬੇ ਬਕਾਲੇ ਵਾਲਿਆਂ ਨੇ ਬਹੁਤ ਆਨੰਦ ਲਿਆਂਦਾ ਜੀ ਸਾਰੀ ਸੰਗਤ ਨੂੰ, ਬਹੁਤ ਸੇਵਾ ਪ੍ਰਵਾਨ ਹੋਈ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਜਿਹੜੇ ਫੇਸਬੁੱਕ ਪਰ ਪਰਸਨ ਜ਼ਿਆਦਾ ਹੋ ਗਏ ਆ, ਗੁਰੂ ਘਰ ਤੱਕ ਧਿਆਨ ਦਿੱਤੀ ਗਿਆ ਮੈਂ ਮੈਸੇਜ।
ਦੇਖੋ ਜੀ, ਬੱਚਿਆਂ ਨੂੰ ਤਾਂ ਇਹੀ ਮੈਸੇਜ ਅਸੀਂ ਦਿੰਦੇ ਆ ਵੀ ਸਾਰੇ ਗੁਰੂ ਦੇ ਲੜ ਲੱਗਣ ਤੇ ਅੰਮ੍ਰਿਤਧਾਰੀ ਬਣਨ ਤੇ ਮਹਾਰਾਜ ਉਹਨਾਂ ਦੀ ਚੜ੍ਹਦੀਆਂ ਕਲਾ ਕਰਨ। ਨਗਰ ਨੂੰ ਅਹ, ਸਾਰੀ ਸੰਗਤ, ਨਗਰ ਵੀ ਸਾਰਾ ਇਸ ਧਿਆਨ ਨਾਲ ਹੋਵੇ ਤੇ ਬਾਅਦ ਚ ਮੈਸੇਜ ਸਾਰਿਆਂ ਨੂੰ ਵੀ, ਪੰਜਾਬ ਨੂੰ ਵੀ ਦਿੰਦੇ ਆ ਵੀ ਅੰਮ੍ਰਿਤਧਾਰੀ ਲੋਕ ਸਹੀ ਵੱਧ ਤੋਂ ਵੱਧ ਚੱਲਣ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਆਪਾਂ ਬੜੇ ਆਨੰਦ ਉਤਸ਼ਾਹ ਦੇ ਨਾਲ ਗੁਰੂ ਮਹਾਰਾਜ ਦੀ ਦੇਗ ਲੈਣੀ ਹੈ ਤੇ ਮੁਖੋਂ ਆਪਣੀ ਜੇਬਾ।